ਚਾਹੋਗੇ ਭਾਜੀ, ਅੱਜ ਤੁਸੀਂ ਪਿੰਡ ਲੋਹਲੇ ਨੰਗਲ ਦੇ ਵਿੱਚ ਪਹੁੰਚੇ ਹੋ।
ਅੱਜ ਪਿੰਡ ਲੋਲੇ ਨੰਗਲ ਵਿਖੇ ਆਏ ਆ ਜੀ। ਮੇਰੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਵੀ ਆਏ ਨੇ ਸਾਰੇ। ਸਰਦਾਰ ਗੁਰਬਚਨ ਸਿੰਘ ਬੱਬੇ ਦੀ ਟੀਮ ਆਈ ਹੈ ਇੱਥੇ। ਲਗਭਗ ਸਾਡਾ ਪੰਜਵਾਂ ਫੇਰਾ ਵਾ ਇਸ ਪਿੰਡ ਦੇ ਵਿੱਚ। ਇਹ ਪਿੰਡ ਆਲੇ ਦੁਆਲੇ ਸਾਰੇ ਪਾਸੇ ਪਾਣੀ 'ਚ ਘਿਰਿਆ ਸੀ, ਉਦੋਂ ਵੀ ਅਸੀਂ ਪਹੁੰਚੇ ਸੀ। ਉਦੋਂ ਹੋਰ ਪ੍ਰਕਾਰ ਦੀ ਚੀਜ਼ਾਂ ਲੈ ਕੇ ਪਹੁੰਚੇ ਸੀ। ਫਿਰ ਅਸੀਂ ਇੱਥੇ ਰਾਸ਼ਨ ਲੈ ਕੇ ਪਹੁੰਚੇ। ਇੱਥੇ ਆਪਾਂ ਹਰਾ ਚਾਰਾ, ਸੁੱਕਾ ਚਾਰਾ, ਤੂੜੀਆਂ ਟਰਾਲੀਆਂ ਭੇਜੀਆਂ ਇੱਥੇ ਨਾਲ। ਫਿਰ ਹੁਣ ਅਸੀਂ ਬੀਜ ਲੈ ਕੇ ਪਹੁੰਚੇ ਹਾਂ। ਚਾਲੀ ਕਿਲੋ ਦਾ ਇੱਕ ਤੋੜਾ ਵਾ ਤੇ ਛੋਟੇ ਤੋੜੇ ਪੰਦਰਾਂ ਪੰਦਰਾਂ ਕਿਲੋ ਦੇ ਨੇ, ਕਿਉਂਕਿ ਇਹ ਮਜ਼ਦੂਰ ਜਿਹੜੇ ਨੇ ਇੱਥੇ ਦਿਹਾੜੀਆਂ ਨਹੀਂ ਲਾ ਪਾ ਰਹੇ। ਉਹਨਾਂ ਦੀ ਵੀ ਸਾਡੇ ਵਰਕਰਾਂ ਨੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਵੀ ਕੁਛ ਨਾ ਕੁਛ ਮਦਦ ਕੀਤੀ ਜਾਵੇ। ਤਰਪਾਲਾਂ ਵੀ ਇੱਥੇ ਪਹੁੰਚਾਈਆਂ ਸੀ। ਤੇ ਸੋ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹ ਹਮੇਸ਼ਾ ਲੋਕਾਂ ਲਈ ਤਤਪਰ ਰਹਿੰਦੇ ਨੇ। ਉਹਨਾਂ ਨੇ ਹੜ੍ਹਾਂ ਦੇ ਵਿੱਚ ਵੀ ਆਰਾਮ ਨਹੀਂ ਕੀਤਾ। ਉਹ ਚਾਹੁੰਦੇ ਸੀ ਕਿ ਖੇਤਰੀ ਪਾਰਟੀ ਜਿਹੜੀ ਆ, ਉਹ ਲੋਕਾਂ ਨੂੰ ਪਤਾ ਲੱਗ ਸਕੇ ਕਿ ਖੇਤਰੀ ਪਾਰਟੀ ਜਿਹੜੀ ਆ, ਉਹੀ ਹਮੇਸ਼ਾ ਲੋਕਾਂ ਲਈ ਖਲੋਂਦੇ ਆ, ਤੇ ਖਲੋਤੀ ਵੀ। ਸਰਕਾਰਾਂ ਦੇ ਦਾਅਵੇ ਸਾਰੇ ਨੇ ਉਹ ਫੋਕੇ ਨਿਕਲੇ, ਤੁਸੀਂ ਵੇਖਿਆ ਹੀ ਆ। ਸੋ ਬੜੇ ਅਸੀਂ ਧੰਨਵਾਦੀ ਆ ਇਸ ਪਿੰਡ ਦੇ। ਤੇ ਖਾਸ ਤੌਰ ਤੇ ਜਦੋਂ ਅਸੀਂ ਹੁਣ ਸਮਾਨ ਵੰਡਿਆ ਵਾ, ਅਸੀਂ ਪਿੰਡ ਗੁਰਦੁਆਰਾ ਵਿਖੇ ਸਾਹਿਬ ਵਿਖੇ ਅਨਾਉਂਸਮੈਂਟ ਕਰਵਾਈ ਸਾਡੇ ਭਾਜੀ ਨੇ, ਤਾਂ ਕਿ ਕੋਈ ਰਹਿ ਨਾ ਜਾਵੇ। ਕੋਈ ਪਾਰਟੀ ਬਾਜੀ ਆਪਣੇ ਥਾਂ ਤੇ, ਵੋਟਾਂ ਆਪਣੇ ਥਾਂ ਤੇ, ਜਿਹੜੀ ਸੇਵਾ ਭਾਵਨਾ ਵਾ ਸ਼੍ਰੋਮਣੀ ਅਕਾਲੀ ਦਲ ਦੀ ਉਹ ਆਪਣੇ ਥਾਂ ਤੇ। ਅਨਾਉਂਸਮੈਂਟ ਕਰਕੇ ਗੁਰਦੁਆਰਾ ਸਾਹਿਬ ਵਿਖੇ ਪ੍ਰੋਪਰ ਲਿਸਟ ਬਣ ਕੇ ਆਧਾਰ ਕਾਰਡ ਲਿਆ ਕੇ ਇਹਨਾਂ ਕੋਲ, ਤੇ ਅਸੀਂ ਆ ਬੀਜ ਤੇ ਘਰ ਵਾਸਤੇ ਕਣਕ ਜਿਹੜੀ ਆ ਉਹ ਇੱਥੇ ਪਹੁੰ- ਦੇਣ ਪਹੁੰਚਣੇ।
ਅ, ਅੱਜ ਲੋਕ ਵੀ ਬੋਲ ਰਹੇ ਆ, ਜਦੋਂ ਪਾਣੀ ਚੜਿਆ ਸੀ ਤਾਂ ਉਦੋਂ ਵੀ ਤੁਸੀਂ ਪਹੁੰਚੇ ਸੀ ਤੇ ਲੋਕਾਂ ਦੀ ਛੱਤਾਂ ਦੇ ਵਿੱਚ ਕੋਈ ਨਹੀਂ ਪਹੁੰਚ ਸਕਿਆ, ਉੱਥੋਂ ਤੱਕ ਤੁਸੀਂ ਜਿਹੜੀ ਤੁਹਾਡੀ ਟੀਮ ਨੇ ਪਹੁੰਚ ਕੀਤੀ ਸੀ।
ਹਾਂਜੀ, ਤੁਹਾਡੇ ਸਾਹਮਣੇ ਬਜ਼ੁਰਗਾਂ ਨੇ ਦੱਸਿਆ ਕਿ ਜਦੋਂ ਬਹੁਤ ਜ਼ਿਆਦਾ ਪਾਣੀ ਸੀ, ਉਦੋਂ ਵੀ ਮੈਂ ਆਪਣੇ ਸਾਥੀਆਂ ਦੇ ਨਾਲ ਬੱਬੇ ਵਾਲੀ ਸਾਹਿਬ ਦੀ ਟੀਮ ਇੱਥੇ ਆਈ ਸੀ ਤੇ ਵਿਚਾਰੇ ਬਜ਼ੁਰਗ ਜਿਹੜੇ ਸੀ ਉਹ ਫਸੇ ਪਏ ਸੀ, ਕਿਉਂਕਿ ਇੱਥੇ ਲਾਈਟ ਵੀ ਬੰਦ ਹੋ ਗਈ ਸੀ। ਨਾਲ ਜਨਰੇਟਰ ਵੀ ਲਿਆਂਦਾ ਸੀ ਆਪਾਂ ਤਾਂ ਕਿ ਲੋਕੀ ਮੋਬਾਈਲ ਵਗੈਰਾ ਚਾਰਜ ਕਰ ਸਕਣ, ਬਾਹਰ ਰਿਸ਼ਤੇਦਾਰਾਂ ਨੂੰ ਫਿਕਰ ਸੀ। ਤੇ ਉਦੋਂ ਅਸੀਂ ਰਾਸ਼ਨ ਪਹੁੰਚਾਇਆ ਸੀ, ਦਵਾਈਆਂ ਪਹੁੰਚਾਈਆਂ ਸੀ, ਜਨਰੇਟਰ ਦੀ ਸੁਵਿਧਾ ਕੀਤੀ ਸੀ। ਸੋ ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆ, ਉਹ ਲੋਕਾਂ ਦੀ ਸੇਵਾ ਲਈ ਹਮੇਸ਼ਾ ਹਾਜ਼ਰ ਰਹਿੰਦੇ ਆ। ਠੀਕ ਹੈ, ਗੁੰਮਰਾਹ ਕਰੀ ਪ੍ਰਚਾਰ ਪ੍ਰਚਾਰ ਰਿਹਾ ਪਿਛਲੇ ਦਿਨਾਂ ਦੇ ਵਿੱਚ, ਲੋਕ ਸਾਡੇ ਤੋਂ ਦੂਰ ਹੋ ਗਏ, ਪਰ ਝੂਠ ਤੇ ਝੂਠ ਹੁੰਦਾ ਵਾ। ਜਿਉਂ-ਜਿਉਂ ਝੂਠ ਦੀਆਂ ਪਰਤਾਂ ਖਤਮ ਹੋ ਰਹੀਆਂ ਨੇ, ਤਿਉਂ-ਤਿਉਂ ਸ਼੍ਰੋਮਣੀ ਅਕਾਲੀ ਦਲ ਨਿਖਰ ਕੇ ਬਾਹਰ ਆ ਰਿਹਾ ਵਾ। ਤੇ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਜੋ ਜੋ ਸਾਡੇ ਵਰਕਰ ਕਹਿਣਗੇ, ਉਹ ਅਸੀਂ ਪਿੰਡ ਦੇ ਲਈ ਲੈ ਕੇ ਪਹੁੰਚਾਂਗੇ ਇੱਥੇ ਜੀ।
ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ, ਚੌਥਾ ਸਾਲ ਸ਼ੁਰੂ ਹੋਏ ਨਾ ਹੁਣ। ਉਸ ਕਾਰਗੁਜ਼ਾਰੀ ਨੂੰ ਤੇ ਇਸ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਜੋ ਕਿਹਾ ਜਾਂਦਾ ਸੀ?
ਵੇਖੋ, ਝੂਠ ਦੇ ਪਲੰਦੇ ਤੇ ਸਰਕਾਰ ਬਣੀ ਸੀ ਸਾਡੀ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਸਰਕਾਰ ਬਣੀ ਸੀ, ਪਰ ਝੂਠ ਦੀ ਬੇੜੀ ਬਹੁਤਾ ਚਿਰ ਚੱਲਦੀ ਨਹੀਂ ਹੈ। ਕੋਈ ਐਸਾ ਕੰਮ ਨਹੀਂ ਦੱਸ ਸਕਦੇ ਆਮ ਪਾਰਟੀ ਵਾਲੇ ਕਿ ਜਾਂ ਕਾਂਗਰਸ ਵੀ ਗਈ ਹੈ, ਕੋਈ ਐਸੀ ਨਵੀਂ ਸਕੀਮ ਨਹੀਂ ਦੱਸ ਸਕਦੇ ਜਿਹੜੀ ਇਹਨਾਂ ਨੇ ਚਾਲੂ ਕੀਤੀ ਹੋਵੇ। ਜੇ ਅੱਜ ਬੀਬੀ ਨੇ ਕਿਹਾ ਮੈਨੂੰ ਪੈਨਸ਼ਨ ਮਿਲਦੀ ਹੈ, ਤਾਂ ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ ਸੀ। ਜੇ ਸਗਨ ਸਕੀਮ ਸੀ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ ਸੀ। ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹਨੇ ਸਾਰੇ ਧਰਮਾਂ ਦੀ ਯਾਦਗਾਰਾਂ ਬਣਾਈਆਂ। ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹਨੇ ਸ਼ਹੀਦਾਂ ਨੂੰ ਯਾਦ ਕਰਦੇ ਆ ਜੰਗੇ ਆਜ਼ਾਦੀ ਵਰਗੇ ਇਹੋ ਜਿਹੇ ਸਮਾਰਕ ਬਣਾਏ, ਸੜਕਾਂ ਬਣਾਈਆਂ ਨੇ, ਲੋਕ ਭਲਾਈ ਦੀ ਸਕੀਮਾਂ ਚਾਲੂ ਕੀਤੀਆਂ ਨੇ। ਕਬੱਡੀ ਕੱਪ ਕਰਾਉਂਦੇ ਸੀ, ਆ ਮੁੰਡੇ ਨੂੰ ਪੁੱਛ ਕੇ ਵੇਖ ਲਓ, ਕੋਈ ਹੈ ਕੋਈ ਖੇਡ ਐਸੀ, ਕੋਈ ਛੋਟੀ ਖੇਡ, ਕੋਈ ਵੱਡੀ ਖੇਡ ਦੱਸ ਦੇਣ ਜਿਹਦਾ ਕੱਪ ਕਰਾਇਆ ਹੋਵੇ ਤੇ ਨੌਜਵਾਨਾਂ ਨੂੰ ਲੱਗਾ ਹੋਵੇ ਕਿ ਯਾਰ ਹਾਂ, ਅਸੀਂ ਵੀ ਸਰੀਰ ਬਣਾ ਕੇ ਖੇਡਾਂ ਨਾਲ ਜੁੜੀਏ। ਇਹ ਸਿਰਫ ਗੱਲਾਂ ਦੀ ਸਰਕਾਰ ਆ ਮੌਜੂਦਾ ਸਰਕਾਰ, ਤੇ ਕੋਈ ਵਾਅਦਾ ਨਾ ਪੂਰਾ ਕਰ ਸਕੀ ਹੈ ਤੇ ਨਾ ਇਹ ਕਰਨ ਦੀ ਆਸ ਆ। ਇਹ ਪੰਜਾਬ 'ਚ ਰਾਜ ਕਰ ਰਹੀ ਆ ਤੇ ਦਿੱਲੀ ਵਾਲਿਆਂ ਦੀ ਹਾਜ਼ਰੀ ਭਰ ਰਹੀ ਆ, ਦਿੱਲੀ ਦੀ ਟੀਮ ਇਹਨੂੰ ਚਲਾ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।